ਹਾਂ ਮਨਪ੍ਰੀਤ,
ਹਾਂਜੀ।
ਪਛਾਣਿਆ ਨਹੀਂ ਮੈਨੂੰ ਲੱਗਦਾ ਤੂੰ ਮੈਨੂੰ।
ਕਿਉਂ ਨਹੀਂ ਪਛਾਣਿਆ?
ਉਹ ਜੇਠ ਬੋਲਦਾ ਤੇਰਾ ਕੰਤਾ।
ਹਾਂਜੀ, ਬੋਲੋ। ਹਾਂਜੀ।
ਕੀ ਬਣ ਕੀ ਬਣਦਾ ਹੈ?
ਕੁਛ ਨਹੀਂ ਬਣਨਾ ਕੀ, ਕਰੀ ਕੰਮ ਧੰਦਾ ਲੱਗੇ ਪਏ ਆ।
ਕੰਮ ਧੰਦਾ ਲੱਗੇ ਪਿਆ ਹੁੰਦਾ, ਸਾਡਾ ਤਾਂ ਕੰਮ ਵਿਚਾਲੇ ਅੜਿਆ ਪਿਆ ਅੱਜ, ਬਹੁਤ ਦਿਨ ਹੋ ਗਏ।
ਕੀ ਹੋ ਗਿਆ ਫਿਰ? ਕੀ ਹੋ ਗਿਆ?
ਜਿੱਦਣ ਮੋਟਰ ਤੇ ਨਹੀਂ ਮਿਲ ਕੇ ਗਈ ਸੀ,
ਹੂੰ।
ਉਸ ਦਿਨ ਦੀ ਯਾਦ ਆਈ ਜਾਂਦੀ ਹੈ।
ਅੱਛਾ।
ਹੂੰ।
ਉਹਦੇ ਤਾਂ ਐਮਰਜੈਂਸੀ ਉਹਦੇ ਤਾਂ ਐਮਰਜੈਂਸੀ ਸੀਗੀ, ਹੁਣ ਕੀ ਰੋਜ਼ ਥੋੜ੍ਹੀ ਮਿਲਾਂਗੇ।
ਮੈਂ ਐਮਰਜੈਂਸੀ ਤਾਂ ਮੈਨੂੰ ਤਾਂ ਰੋਜ਼ ਹੀ ਰਹਿੰਦੀ, ਛੜਾ ਜੇਠ ਹੈ ਮੈਂ, ਮੈਨੂੰ ਤਾਂ ਹੁਣ ਤੇਰਾ ਤਾਂ ਕੰਮ ਨਿਕਲਦਾ ਰਹਿੰਦਾ, ਮੇਰਾ ਵੀ ਤਾਂ ਕਢਾਇਆ ਕਰ ਕਿਸੇ ਲੋਟ। ਹੈਂ,
ਮੇਰਾ ਕਿਵੇਂ ਨਿਕਲਦਾ ਰਹਿੰਦਾ?
ਤੇਰਾ ਨਿਕਲਦਾ ਰਹਿੰਦਾ, ਕਿਉਂ ਨੀ ਨਿਕਲਦਾ ਰਹਿੰਦਾ? ਛੋਟੇ ਵਾਲਾ ਕਰਦਾ ਹੀ ਹੈ ਤੇਰੇ ਨਾਲ। ਨਹੀਂ ਕਰਦਾ?
ਹੂੰ ਤਾਂ
ਨਹੀਂ ਕਰਦਾ ਦੱਸ। ਇੰਨੀ ਗੋਰੀ ਚਿੱਟੀ ਹੋਵੇ ਛੱਡਦਾ ਕੋਈ ਦੱਸ ਉਹਨੂੰ? ਦੱਸ, ਉਹ ਜੀ ਕਰੀ ਜਾਂਦਾ ਉਹਨੂੰ ਦੇਖ ਦੇਖ ਕੇ, ਇਸ ਦਾ ਹਲਚਲ ਹੋਈ ਰਹਿੰਦੀ ਹੈ। ਹੂੰ
ਹਾਂ, ਉਹ ਤਾਂ ਹੈ ਹੀ ਫਿਰ, ਉਹ ਤਾਂ ਹੈ ਹੀ ਫਿਰ।
ਹੂੰ ਸੱਚੀ ਜੀ ਕਰਦਾ।
ਤੁਸੀਂ ਨੀ ਛੱਡਦੇ, ਉਹ ਕਿਉਂ ਛੱਡੂਗਾ?
ਹੂੰ।
ਤੁਸੀਂ ਨੀ ਛੱਡਦੇ, ਉਹ ਕਿਉਂ ਛੱਡੂਗਾ?
ਮੈਂ ਮੈਂ ਛੱਡ ਹੀ ਨਹੀਂ ਸਕਦਾ। ਮੈਂ ਮੇਰੀ ਗੱਲ ਸੁਣ, ਮੈਂ ਛੱਡ ਨਹੀਂ ਸਕਦਾ।
ਹੂੰ।
ਜਿਵੇਂ ਫੀਮ ਵਾਂਗੂ ਨਸ਼ਾ ਨਹੀਂ ਬਹਿ ਜਾਂਦਾ ਬੰਦੇ ਦੇ ਹੱਡਾਂ 'ਚ,
ਅੱਛਾ।
ਉਵੇਂ ਨਸ਼ਾ ਤੇਰਾ ਬੈਠਾ ਪਿਆ ਤੇ ਹੁਣ ਬੰਦਾ ਇਸ ਨੂੰ ਛੱਡੇ ਕਿਵੇਂ, ਦੱਸ ਪਹਿਲਾਂ।
ਹੂੰ, ਛੁੱਟਦਾ ਨੀ ਗਾ।
ਹੂੰ।
ਛੁੱਟਦਾ ਨੀ ਗਾ।
ਆਹੀ ਤਾਂ ਗੱਲ ਹੈ, ਛੁੱਟਦਾ ਨਹੀਂ ਨਾ ਫਿਰ।
ਹੂੰ, ਹੁਣ ਕਿਵੇਂ ਕਰਨੀ ਹੈ ਫਿਰ?
ਤੈਨੂੰ ਕੀ ਲੱਗਦਾ ਮੈਂ ਛੱਡ ਦਾਂਗਾ ਤੈਨੂੰ? ਮੈਂ ਚਾਹ ਪੀਣੀ ਨਹੀਂ ਮੈਂ ਚਾਹ ਪੀਣੀ ਨਹੀਂ ਛੱਡ ਸਕਦਾ।
ਹੂੰ। ਅੱਛਾ।
ਹੂੰ। ਤੂੰ ਚਾਹੁੰਦੀ ਹੈ ਕਿ ਮੈਂ ਤੈਨੂੰ ਛੱਡ ਦੋ ਆ ਕੇ ਮੈਂ ਤੈਨੂੰ ਛੱਡ ਦੂੰਗਾ, ਮੈਂ ਤੂੰ ਮੰਜਾ ਨਹੀਂ ਛੱਡ ਹੁੰਦਾ।
ਅੱਛਾ ਜੀ।
ਜਿਹੜੇ ਮੰ- ਮੋਟਰ ਵਾਲੇ ਜਿਹੜੇ ਮੰਜੇ ਤੋਂ ਤੂੰ ਮੈਨੂੰ ਮਿਲ ਕੇ ਗਈ ਸੀ, ਹਜੇ ਤੱਕ ਤੇਰੀ ਖੁਸ਼ਬੂ ਆਈ ਜਾਂਦੀ ਉਹਦੇ ਵਿੱਚੋਂ।
ਓਹੋ, ਐਂ ਕਿ
ਤੇ ਆਊਗੀ ਉਹ ਤਾਂ ਫਿਰ, ਕਿਉਂ ਐਂ ਕੀ ਹੋਏ, ਕੀ ਗੱਲ ਹੋ ਗਈ ਫਿਰ?
ਖੁਸ਼ਬੂ ਮਹਿਸੂਸ ਕਰਦੇ ਹੋ ਤੁਸੀਂ, ਇੰਨੇ ਦਿਨ ਖੁਸ਼ਬੂ ਥੋੜੀ ਹੁੰਦੀ ਹੈ।
ਖੁਸ਼ਬੂ ਤਾਂ ਮਹਿਸੂਸ ਕਰੀਦੀ ਹੈ ਫਿਰ, ਖੁਸ਼ਬੂ ਤਾਂ ਮਹਿਸੂਸ ਕਰੀਦੀ ਹੈ।
ਹੂੰ। ਹੂੰ।
ਹੂੰ।
ਗੌਰ ਕਰੀਦੀ ਆ ਤੁਸੀਂ, ਠੀਕ ਹੈ।
ਹੈਂ?
ਖੁਸ਼ਬੂ ਨਾਲ ਸਬਰ ਕਰ ਲਿਆ ਕਰੋ।
ਖੁਸ਼ਬੂ ਨਾਲ ਤਾਂ ਸਬਰ ਹੋਊਗਾ ਹੀ।
ਹੋ ਜੂਗਾ ਨਾ?
ਸਬਰ ਕਰੀ ਜਾਂਦੇ ਆ ਜਿੰਨਾ ਚਿਰ ਤੂੰ ਨਹੀਂ ਮਿਲਦੀ ਆ ਕੇ, ਪਰ ਜੀ ਵੀ ਤਾਂ ਕਰਦਾ ਬੰਦੇ ਦਾ। ਹੁਣ ਬੰਦਾ ਹੁਣ ਵਿਚਾਰਾ ਕੀ ਕਰੇ, ਬੰਦਾ ਮਰ ਜੇ। ਹੂੰ।
ਅੱਛਾ, ਕੀ ਕਰਦੇ ਹੈਗੇ ਤੁਹਾਡਾ ਹੁਣ?
ਮੇਰਾ ਤਾਂ ਬੜਾ ਜੀ ਕਰੀ ਜਾਂਦਾ, ਜੇ ਤੂੰ ਇਜਾਜ਼ਤ ਦਿੰਨੀ ਆ।
ਚਲ
ਤੇਰੀ ਕਮੀ ਪੂਰੀ ਤਾਂ ਨਹੀਂ ਹੁੰਦੀ ਗੀ ਤੇ ਪਰ ਟਾਈਮ ਪਾਸ ਜ਼ਿਆਦਾ ਹੋ ਜਾਊਗਾ। ਤੇਰੀ ਖੁਸ਼ਬੂ ਆਈ ਜਾਂਦੀ ਹੈ, ਮਹਿਸੂਸ ਤਾਂ ਕਰ ਹੀ ਲਵਾਂਗੇ।
ਅੱਛਾ ਜੀ।
ਹੋਰ ਤੂੰ ਦੱਸ ਦੇ, ਤੈਨੂੰ ਮਹਿਸੂਸ ਕਰ ਲਾਂ ਕਿ ਹੁਣ ਤੂੰ ਮੇਰਾ ਕੰਮ ਕਢਵਾਵੇਂਗੀ ਤਾਂ ਤੇਰੇ ਹੱਥ ਦੇ ਵਿੱਚ ਹੈ। ਜੇ ਤੂੰ ਟਾਈਮ ਹੋਇਆ ਹੁਣ ਸਵੇਰ ਦੇ ਵੱਜੇ ਦਸ, ਤੇ ਤੂੰ ਦੁਪਹਿਰਾ ਦੁਪਹਿਰਾ ਤੇ ਤੂੰ ਦੁਪਹਿਰਾ ਦੁਪਹਿਰਾ ਲਾ ਜੀ।
ਹੋਰ ਫਿਰ ਫੋਨ ਲਾਉਣ ਦੀ ਤਾਂ ਲੋੜ ਹੀ ਨਹੀਂ ਸੀ। ਹਮ,
ਹੁਣ ਇਹ ਹੈ ਕਿ ਕਰਵਾਉਣਾ ਕਰਵਾਉਣਾ ਤੇਰੇ ਹੱਥ 'ਚ ਹੈ।
ਕੋਈ ਨੀ, ਆ ਜਾਊਂਗੀ ਮੈਂ, ਕਰਵਾ ਦੂੰਗੀ ਫਿਰ।
ਹੂੰ।
ਆ ਜਾਊਂਗੀ, ਕਰਵਾ ਦੂੰਗੀ, ਤੁਹਾਡੇ ਖਾਤਰ ਹੀ ਹੈ।
ਹਾਂ, ਤੇ ਮੇਰੇ ਖਾਤਰ ਹੀ ਰਿਹਾ ਕਰ। ਉੱਧਰ ਤਾਂ ਤੈਨੂੰ ਮੈਨੂੰ ਪਤਾ ਹੈ ਵੀ ਜਿਹੜਾ ਤਸੱਲੀਆਂ ਮੈਂ ਕਰਵਾ ਦਿੰਦਾ, ਉਹਦੀਆਂ ਤਾਂ ਹੁੰਦੀਆਂ ਨਹੀਂ ਉਸ ਤੋਂ। ਜੇ ਹੋ ਜਾਂਦੀਆਂ ਤਾਂ ਤੂੰ ਦੱਸ ਦੇ।
ਹੋਰ
ਹੂੰ, ਹੋ ਜਾਂਦੀਆਂ ਕਿ
ਨਹੀਂ ਹੁੰਦੀ ਤੁਹਾਡੇ ਵਰਗੀਆਂ, ਤੁਸੀਂ ਵਧੀਆ ਪਿਆਰ ਨਾਲ ਮਿਲਦੇ ਹੋ।
ਹੂੰ, ਉਹ ਕਿਵੇਂ ਮਿਲਦਾ?
ਤੁਹਾਡੇ ਵਰਗੀਆਂ ਤਸੱਲੀਆਂ ਥੋੜ੍ਹੀ ਹੁੰਦੀਆਂ।
ਉਹ ਕਿਵੇਂ ਮਿਲਦਾ ਫਿਰ?
ਹੂੰ।
ਉਹ ਕਿਵੇਂ ਮਿਲਦਾ ਹੈ?
ਉਹ ਜਲਦਬਾਜ਼ੀ 'ਚ ਕਰਦਾ ਤਾਂ ਉਹਦਾ ਕਰਕੇ ਪਰੇ ਹੋ ਜਾਂਦਾ। ਹੂੰ।
ਹੂੰ।
ਉਹ ਤਾਂ ਸਹੀ ਹੈ।
ਹੂੰ, ਕਿਸੇ ਰੋਡ ਤਸੱਲੀ ਹੋਵੇ ਤਾਂ ਫਿਰ ਮੈਨੂੰ ਇਹ ਦੱਸ ਵੀ ਅੱਜ ਹੁਣ ਦਸ ਵਜੇ ਨੂੰ ਕੰਮ ਰੋਟੀ ਰਾਟੀ ਤਾਂ ਨਹੀਂ ਪਕਾਈ ਹੋਣੀ ਹਜੇ?
ਹੂੰ।
ਪਕਾ ਲਈਆਂ ਕਿ
ਹੂੰ।
ਰੋਟੀਆਂ ਰਾਟੀਆਂ ਪਕਾ ਲਈਆਂ ਕਿ?
ਹੂੰ, ਹਾਂ, ਰੋਟੀ ਪਾਣੀ ਬਣਾ ਕੇ ਸਾਰਾ ਤਿਆਰ ਆ।
ਅੱਛਾ, ਤੇ ਫੇਰ ਹੁਣ ਫਿਰ ਕੀ ਸਮਾਜ ਕੀ ਹੈ ਤੇਰਾ, ਕਿਵੇਂ ਦਾ ਸਿਸਟਮ ਕੀ ਰੱਖਣਾ, ਕਿਵੇਂ ਦਾ?
ਸਮਾਨ ਸਮਾਨ ਦੀ ਕੀ ਹੈ, ਕੱਪ ਚਾਹ ਵਾਲ ਕੇ ਮੈਂ ਆ ਜਾਂਦੀ ਮੋਟਰ ਵਾਲੇ ਖੇਤ।
ਆਹ ਤੂੰ ਆ ਜਾ ਮੋਟਰ ਵਾਲੇ ਖੇਤ, ਸਿਸਟਮ ਬਣਾਉਣੇ ਆ, ਬਿਠਾਉਣੇ ਆ ਗੱਲਬਾਤ ਦਾ ਕੋਈ। ਹੂੰ।
ਘਰੇ ਪੁੱਛਣਗੇ ਤਾਂ ਕਹਿ ਦੂੰਗਾ ਮੈਂ ਚਾਹ ਦੇ ਕੇ ਆਉਂਦੀ।
ਬਿਠਾਉਣੇ। ਚਾਹ ਦੇ ਕੇ ਆਈ ਦਾ
ਨਾਲੇ ਨਾਲੇ ਪੱਠੇ ਵੱਢ ਆਉਂਗੀ, ਆ ਜਾਊਂਗੀ ਮੈਂ।
ਹੈਂ? ਹਾਂ, ਚਾਹ ਦਾ ਤਾਂ ਬਹਾਨਾ ਹੈ ਪਰ। ਹੂੰ।
ਹੋਰ ਮਿਲਣਾ ਤਾਂ ਹੈ ਹੀ, ਫਿਰ ਸ਼ੋਪਿੰਗ ਕਰਨੀ ਹੈ ਤੁਹਾਡੇ ਤੋਂ।
ਹੂੰ।
ਮਿਲਣਾ ਤਾਂ ਹੈ ਹੀ, ਸ਼ੋਪਿੰਗ ਕਰਨੀ ਹੈ ਤੁਹਾਡੇ ਤੋਂ।
ਹੂੰ, ਸ਼ੋਪਿੰਗ ਕਰਾ ਦਿਆਂਗੇ ਤੈਨੂੰ, ਹੋਰ ਸ਼ੋਪਿੰਗ ਦੀ ਕੋਈ ਟੈਨਸ਼ਨ ਨਾ ਲਿਆ ਕਰ।
ਹੂੰ।
ਚੰਗਾ ਚੰਗਾ, ਆ ਜਾ, ਚਾਹ ਬਣਾ ਲੈ ਛੇਤੀ ਛੇਤੀ, ਆ ਜਾ ਫਿਰ। ਹੈਂ।
ਹਾਂ, ਠੀਕ ਹੈ।